ਸਮਰਾਲਾ ਪੁਲਿਸ ਦੇ ਵੱਲੋਂ ਅੱਜ ਡੀਐਸਪੀ ਤਲੋਚਨ ਸਿੰਘ ਦੀ ਅਗਵਾਈ ਹੇਠ ਸਮਰਾਲੇ ਦੀਆਂ ਵੱਖ-ਵੱਖ 6 ਇਲਾਕਿਆਂ ਦੇ ਵਿੱਚ ਚੈਕਿੰਗ ਕੀਤੀ ਗਈ ਹੈ। ਇਸ ਤਰ੍ਹਾਂ ਡੀਐਸਪੀ ਸਮਰਾਲਾ ਤਲੋਚਨ ਸਿੰਘ ਨੇ ਗੱਲਬਾਤ ਕਰਦੇ ਦੱਸਿਆ ਕਿ ਸਮਰਾਲਾ ਦੇ ਵਿੱਚ ਕਈ ਥਾਵਾਂ ਤੇ ਸੌਚ ਆਪਰੇਸ਼ਨ ਕੀਤਾ ਗਿਆ ਹੈ। ਸਮਰਾਲਾ ਐਸਐਚਓ ਨਿਤਿਸ਼ ਚੋਧਰੀ ਮਾਛੀਵਾਲਾ ਐਸਐਚਓ ਹਰਵਿੰਦਰ ਸਿੰਘ ਦੀ ਅਗਵਾਈ ਹੇਠ ਦੋ ਵਕ ਵਕ ਟੀਮਾਂ ਦੇ ਵੱਲੋਂ ਵਕ ਵਕ ਜਗ੍ਹਾ ਦੇ ਉੱਤੇ ਸਰਚ ਕੀਤੀ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਸਰਚ ਦਾ ਅਭਿਆਨ ਜਾਰੀ ਹੈ ਅਤੇ ਜੇਕਰ ਕੋਈ ਰਿਕਵਰੀ ਹੁੰਦੀ ਹੈ ਤਾਂ ਉਹ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਜਾਵੇਗਾ। ਸਮਰਾਲਾ ਬਕੀ ਹੈ ਕਿ ਕਿਹੜੀ ਕਿਹੜੀ ਜਗ੍ਹਾ ਚੈਕਿੰਗ ਕੀਤੀ ਗਈ ਹੈ ਤੇ ਕੀ ਹੈਗਾ ਜੀ ਸਾਰਾ ਅੱਜ ਦਾ। ਇਹ ਸਾਡੇ ਮਾਨ ਜੋ ਐਸਐਸਪੀ ਜੋਤੀ ਜੱਧਵਾਂ ਐਸੀ ਵੱਲੋਂ। ਤੇ ਮਾਨ ਜੋ ਸਾਡੇ ਉਹ ਜਿਹੜੇ ਸੀਨੀਅਰ ਅਫਸਰਾ ਉਨੋਂ ਸਰਚ ਵੇਚਨ ਜਿਹੜਾ ਆ ਸਮਰਾਲੇ ਸ਼ਹਿਰ ਦੇ ਵਿੱਚ ਐਸਐਚਓ ਮਸ਼ਵਰਾ ਤੇ ਐਸਐਚਓ ਸਮਰਾਲਾ ਇਹ ਆਰਡਰ ਟੀਮਾਂ ਮਨਾਂਗਾ ਚੱਲ ਰਿਹਾ ਜਿੰਨੇ ਵੀ ਸਾਬਕਾ ਜਿਹੜੇ ਆ ਐਨਡੀਪੀਐਸ ਦੇ ਜਿਨ੍ਹਾਂ ਦੇ ਪਰਚੇ ਆ ਇਹ ਆ ਐਨਡੀਪੀਐਸ ਦਾ ਕੰਮ ਕਰਦੇ ਆ ਉਹਨਾਂ ਸਾਰਿਆਂ ਦੇ ਨਾਲ ਰੇਡ ਤੇ ਸਰਚ ਕਰ ਰਹੇ ਆ ਸਵੇਰ ਦੀ ਸਾਡੀ ਜਿਹੜੀ 8 ਵੇ ਦੀ ਸੱਤ ਪ੍ਰੈਸ਼ਨ ਚੱਲ ਰਿਹਾ ਤੇ ਜਿਹੜੀ ਕੋਈ ਗਵਰੀ ਹੋਗੀ ਤੁਹਾਡੇ ਨਾਲ ਸ਼ੇਅਰ ਵੀ ਕੀਤੀ ਜਾਊਗੀ ਤੁਹਾਡੇ ਜਰੀਏ ਮੈਂ ਫਿਰ ਦੁਆਰਾ ਇਹਨਾਂ ਨੂੰ ਤਾੜਨਾ ਨਹੀਂ ਚਾਹਣਾ ਜਿਹੜੇ ਬੰਦੇ ਕੋਈ ਨਸ਼ੇ ਦਾ ਕੰਮ ਵੀ ਕਰਦੇ ਇਸ ਤਾਗਰ ਕਿਉਂਕਿ ਇਸ ਕੰਮ ਨੂੰ ਛੱਡ ਦੇਣ ਨਹੀਂ ਦਾ ਅਦਰਵਾਈਜ਼ ਜਿੱਦੀ ਦਾ ਦੀ ਪ੍ਰੋਪਰਟੀ ਆ ਪ੍ਰੋਪਰਟੀ ਅਟੈਚ ਵੀ ਕਰਾਈ ਜਾਊਗੀ ਤੇ ਇਹਨਾਂ ਨੂੰ ਵੀ ਜਿਹੜਾ ਬੋਕ ਕੀਤਾ ਜਾਊਗਾ ਜਿਹੜਾ ਜ਼ਿਲ੍ਹਾ ਦੇ ਵਿੱਚ ਛੱਟਿਆ ਜਾਊਗਾ ਸਰ ਜੀ ਹੁਣ ਤਾਂ ਕਿੰਨੀਆਂ ਸਾਮਾ ਤੋਂ ਆਪਰੇਸ਼ਨ ਕਰ ਚੁੱਕੇ ਸੱਤ ਹੋਣੇ ਹੁਣ ਸਾਡਾ ਅਜੇ ਤੱਕ 6 ਜਗ੍ਹਾ ਦੇ ਜਿਹੜਾ ਸੱਤਪ੍ਰੇਸ਼ਨ ਕੂ ਲਿਆ ਤੇ ਹੋਰ ਵੀ ਅਸੀਂ ਜਿਹੜਾ ਛੇਸਾ ਜਗ੍ਹਾ ਤੇ ਕਰ ਰਹੇ ਸਰ ਸਰਚ ਪਲੇਸ ਤੇ ਦੀਨ ਦੀ ਰਿਕਵਰੀ ਵਗੈਰਾ ਕੋਈ ਐਨਡੀਪੀਸੀ ਐਕਟ ਦੇ ਕੋਈ ਮਲਾ ਪਗੜ ਫੜਿਆ ਵੀ ਗਿਆ ਕੋਈ ਦੋਸ਼ੀ ਜਿਹੜੀ ਸਾਡਾ ਕੰਟੀਨਿਊ ਆ ਜਿਹੜਾ ਅਸੀਂ ਸਾਡੇ ਐਸਚੂ ਮੱਛੂੜਾ ਦੂਜੀ ਪਾਸੇ ਲੱਗੇ ਹੋਏ ਜਿਹੜੀ ਵੀ ਰਿਕਵਰੀ ਹੋਵੇ ਤੁਹਾਡੇ ਨਾਲ ਜਰੂਰ ਸ਼ੇਅਰ ਕਰੀ ਜੀ ਠੀਕ